ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਛੇਵੀਂ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਆ ਸੱਤ ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਤੇ ਜਿਹੜਾ ਪਹਿਲਾ ਲੜ ਲਗਾਉਣਾ, ਪਹਿਲਾਂ ਸਿਰ ਦੇ ਸੈਂਟਰ 'ਚ ਲਿਆ ਕੇ ਲੜ ਨੂੰ ਪਹਿਲਾਂ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਆਪਾਂ ਹਲਕਾ ਥੱਲੇ ਲੜ ਨੂੰ ਮੋੜ ਲਾਂਗੇ। ਮੋੜ ਕੇ ਲੜ ਨੂੰ ਸਾਫ਼ ਅੱਧੀ ਅੱਖ ਤੇ ਅੱਧੀ ਗੱਲ ਢੱਕ ਕੇ ਲਗਾ ਦੇਣਾ ਹੈ ਜੀ। ਜਿਹੜਾ ਦੂਜਾ ਲੜ ਲਗਾਉਣਾ, ਉਹਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਜਿਹੜਾ ਪਹਿਲਾ ਲੜ ਲਗਾਇਆ ਸੀ ਉਹ ਲੜ ਦੇ ਹਲਕਾ ਥੱਲੇ ਰੱਖਾਂਗੇ। ਲੜ ਨੂੰ ਥੱਲੇ ਰੱਖ ਕੇ ਲੜ ਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਪਹਿਲਾਂ ਲੜ ਨੂੰ ਇੱਕ ਵਾਰੀ ਮੋੜਾਂਗੇ, ਇੱਕ ਵਾਰੀ ਮੋੜ ਕੇ ਥੱਲਿਓਂ ਆਪਾਂ ਲੜ ਨੂੰ ਖਿੱਚਣਾ ਹੈ। ਖਿੱਚ ਕੇ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਆਪਾਂ ਲੜ ਨੂੰ ਲਗਾ ਦੇਣਾ ਹੈ। ਆਪਾਂ ਬਾਅਦ ਦੇ ਨਾਲ ਲੜਾਂ ਦੀ ਸਫਾਈ ਕਰ ਲੈਣੀ ਹੈ। ਲੜਾਂ ਦਾ ਫਾਸਲਾ ਤੇ ਮੋਟਾਈ ਆ ਉਹ ਆਪਾਂ ਬਰਾਬਰ ਰੱਖਾਂਗੇ। ਜਿਹੜਾ ਆਪਾਂ ਤੀਜਾ ਲੜ ਲਗਾਉਣਾ, ਉਹਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਉਸੇ ਤਰੀਕੇ ਨਾਲ ਲਗਾਉਣਾ ਜਿਵੇਂ ਪਹਿਲਾ ਲੜ ਲਗਾਇਆ ਸੀ। ਦੂਜੇ ਲੜ ਥੱਲੇ ਲੜ ਨੂੰ ਰੱਖਾਂਗੇ ਆਪਾਂ। ਥੱਲੇ ਰੱਖ ਕੇ ਲੜ ਨੂੰ ਆਪਾਂ ਇੱਕ ਵਾਰੀ ਮੋੜ ਦੇਣਾ ਹੈ। ਮੋੜ ਕੇ ਫਿਰ ਆਪਾਂ ਥੱਲੇੋਂ ਖਿੱਚਾਂਗੇ ਲੜ ਨੂੰ, ਤਾਂ ਜੋ ਜਿਹੜਾ ਆਪਣਾ ਲੜ ਆ ਉਹ ਸਾਫ਼ ਹੋ ਜਾਵੇ। ਲੜ ਨੂੰ ਸਾਫ਼ ਕਰਕੇ ਆਪਾਂ ਲਗਾ ਦੇਣਾ ਹੈ। ਤੇ ਫਿਰ ਲੜਾਂ ਦੀ ਆਪਾਂ ਸਫਾਈ ਕਰਾਂਗੇ। ਤੇ ਜਿਹੜਾ ਆਪਾਂ ਚੌਥਾ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ ਜਿਵੇਂ ਆਪਾਂ ਪਹਿਲਾ ਲੜ ਲਗਾਏ ਸੀ। ਲੜ ਨੂੰ ਤੀਜੇ ਲੜ ਦੇ ਹਲਕਾ ਥੱਲੇ ਰੱਖ ਲੈਣਾ ਹੈ। ਰੱਖ ਕੇ ਲੜ ਨੂੰ ਪਹਿਲਾਂ ਇੱਕ ਵਾਰੀ ਮੋੜਾਂਗੇ। ਮੋੜ ਕੇ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ।
ਫਿਰ ਆਪਾਂ ਬਾਅਦ ਦੇ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਜਿਹੜਾ ਪੰਜਵਾਂ ਲੜ ਲਗਾਉਣਾ, ਉਹਨੂੰ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਚੌਥਾ ਲੜ ਲਗਾਇਆ ਸੀ, ਉਹ ਲੜ ਦੇ ਹਲਕਾ ਜਿਹਾ ਥੱਲੇ ਰੱਖਾਂਗੇ। ਲੜ ਨੂੰ ਥੱਲੇ ਰੱਖ ਕੇ ਆਪਾਂ ਇੱਕ ਵਾਰੀ ਮੋੜ ਦੇਣਾ ਹੈ। ਲੜ ਨੂੰ ਮੋੜ ਕੇ ਫਿਰ ਆਪਾਂ ਪਤਲਾ ਪਾਸਾ ਥੱਲੇ ਨੂੰ ਖਿੱਚਾਂਗੇ। ਖਿੱਚ ਕੇ ਫਿਰ ਆਪਾਂ ਉੱਪਰ ਥੱਲੇ ਉਹਦਾ ਲੜ ਨੂੰ ਫੋਲਡ ਕਰ ਦੇਣਾ ਹੈ। ਫੋਲਡ ਕਰਕੇ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਫਿਰ ਆਪਾਂ ਬਾਅਦ ਦੇ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਜਿਹੜੇ ਵੀਰ ਸਾਡੇ ਚੈਨਲ ਉੱਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਤੁਹਾਨੂੰ ਹੋਰ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਵੀਡੀਓ ਮਿਲਦੀਆਂ ਰਹਿਣ। ਜਿਹੜਾ ਲੜ ਆ, ਉਹਨੂੰ ਆਪਾਂ ਇੱਕ ਵਾਰੀ ਫੋਲਡ ਕਰਕੇ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਅਤੇ ਲੜਾਂ ਦਾ ਮੋਟਾਈ ਤੇ ਫਾਸਲਾ ਆਪਾਂ ਬਰਾਬਰ ਹੀ ਰੱਖਣਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਉਹਨਾਂ ਬੱਚਿਆਂ ਤੱਕ ਪਹੁੰਚ ਸਕੇ ਜਿਹੜੇ ਜਿਹੜੇ ਸੈਮੀ ਪਟਿਆਲਾ ਸ਼ਾਹੀ ਪੱਗ ਸਿੱਖਣਾ ਚਾਹੁੰਦੇ ਨੇ ਜਾਂ ਕਈਆਂ ਨੂੰ ਸੈਮੀ ਪਟਿਆਲਾ ਸ਼ਾਹੀ ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਜੋ ਉਹ ਆਪਣੀ ਪ੍ਰੋਬਲਮ ਸੋਲਵ ਕਰ ਸਕਣ। ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਪਹਿਲਾਂ ਲੜ ਪਹਿਲਾਂ ਪੱਗ ਪੈਨ ਨੂੰ ਆਪਾਂ ਨੱਕ ਦੀ ਸੇਧ 'ਚ ਲਗਾ ਦੇਣਾ ਹੈ। ਜਿਹੜਾ ਲੜ ਆ ਉਹਨੂੰ ਆਪਾਂ ਉੱਪਰ ਤੇ ਥੱਲੇ ਅੱਧਾ ਅੱਧਾ ਫੋਲਡ ਕਰ ਲੈਣਾ। ਜਿਹੜੇ ਛੇਵੇਂ ਲੜ 'ਚ ਬਣਨੇ ਉਹ ਆਪਾਂ ਬਾਜ਼ ਦੇ ਨਾਲ ਕੱਢ ਲੈਣੇ ਨੇ। ਜਿਹੜਾ ਪੱਗ ਮੈਂ ਲਗਾਇਆ ਸੀ ਉਹ ਪੱਗ ਮੈਂ ਦੇ ਥੱਲੇ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਆਪਾਂ ਸੱਜੇ ਪਾਸੇ ਬੰਨ੍ਹ ਨੂੰ ਲੜ ਨੂੰ ਮੋੜ ਦੇਣਾ ਹੈ। ਜਿੰਨੀ ਕੁ ਛੇਵੇਂ ਲੜ ਦੀ ਚੌੜਾਈ ਆ ਉਹਦੇ ਮੁਤਾਬਕ ਆਪਾਂ ਲੜ ਨੂੰ ਚੌੜਾ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸਿਰ ਉੱਪਰ ਖੋਲ੍ਹ ਲੈਣਾ। ਖੋਲ੍ਹ ਕੇ ਪੱਗ ਪੈਨ ਜਾਂ ਹੱਥ ਬਾਜ਼ ਦੇ ਨਾਲ ਜਾਂ ਹੱਥ ਦੇ ਨਾਲ ਦੱਬ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।